ਆਏ ਹਾਂ ਜੀ ਅਸੀਂ ਵਜੀਦਪੁਰ ਮੱਥਾ ਟੇਕਣ। ਵੇਖੋ, ਅੱਜ ਤਾਂ ਫੋਟੋਆਂ ਹੀ ਖਿੱਚੀਆਂ ਪਹਿਲਾਂ ਤਾਂ ਆ ਕੇ ਜੀ। ਬਈ ਅਸੀਂ ਗੁਰਦੁਆਰੇ ਪਹੁੰਚੇ ਆ ਵਜੀਦਪੁਰ ਜਾਮਨੀ ਸਾਹਿਬ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਨੀਲਾ ਘੋੜਾ ਬੰਨ੍ਹਿਆ ਸੀ, ਜੰਡ ਸੀ ਜਿੱਥੇ। ਅੱਜ ਅਸੀਂ ਗੁਰਦੁਆਰੇ ਪਹੁੰਚੇ ਹਾਂ ਵਜੀਦਪੁਰ। ਅੱਜ ਤੁਹਾਨੂੰ ਗੁਰਦੁਆਰੇ ਦੀ ਸੈਰ ਕਰਾਉਂਦੇ ਹਾਂ। ਜਿਵੇਂ ਕਿ ਦੇਖਿਆ ਜੀ ਅੱਜ
ਕੀ ਕੀ ਪਾਇਆ?
ਜਿੱਥੇ ਕਿ ਲੋਕਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ, ਜਿਵੇਂ ਕਿ ਕਿਸੇ ਦਾ ਕਰਜ਼ਾ। ਵੇਖੋ ਆ ਬਾਬਾ ਜੀ ਨੇ, ਸ੍ਰੀ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਨੀਲਾ ਘੋੜਾ ਬੰਨ੍ਹਿਆ ਸੀ। ਇਹ ਸਾਡੀ ਫੈਮਿਲੀ ਵੇਖੋ ਬਈ। ਅੱਜ ਤਾਂ ਅਸੀਂ ਫੋਟੋਆਂ ਖਿੱਚੀਆਂ ਬਾਹਲੀਆਂ। ਤੇ ਹੁਣ ਤੁਹਾਨੂੰ ਵਿਖਾਵਾਂਗੇ ਅਸੀਂ ਸਰੋਵਰ। ਦੇਖੋ ਕਿੰਨੀਆਂ ਮੱਛੀਆਂ ਵਜੀਦਪੁਰ ਸਾਹਿਬ। ਪਹਿਲਾਂ ਨਹੀਂ ਹੁੰਦੀਆਂ ਸੀ, ਹੁਣ ਬਹੁਤ ਜ਼ਿਆਦਾ ਮੱਛੀਆਂ ਛੱਡੀਆਂ ਵੀਆਂ ਇਹਨਾਂ ਨੇ। ਗੁਰਦੁਆਰਾ ਦੇਖੋ ਸਾਰਾ ਸਰੋਵਰ ਦੇਖੋ, ਗੁਰਦੁਆਰਾ ਵਜੀਦਪੁਰ ਸਾਹਿਬ। ਵਜੀਦਪੁਰ ਸਾਹਿਬ ਵੇਖੋ, ਸਰੋਵਰ ਬੜਾ ਵਧੀਆ ਬਣਿਆ ਜੀ ਤੇ ਮੱਛੀਆਂ ਬਹੁਤ ਜ਼ਿਆਦੇ ਆ। ਫਿਰ ਅਸੀਂ ਫੋਟੋਆਂ ਖਿੱਚਾਂਗੇ ਆਪਦੀਆਂ ਹੁਣ। ਗੁਰਦੁਆਰਾ ਸਾਹਿਬ ਵੇਖੋ ਕਿੱਡਾ ਸੋਹਣਾ ਬਣਿਆ ਬਾਈ ਜੀ ਵਜੀਦਪੁਰ। ਲੋਕੀ ਐਤਵਾਰ ਕਰਕੇ ਰਸ਼ ਬਹੁਤ ਜ਼ਿਆਦਾ ਅੱਜ। ਦੇਖੋ ਕਿੰਨਾ ਰਸ਼ ਹੋਇਆ ਪਿਆ ਅੱਜ, ਐਤਵਾਰ ਕਰਕੇ ਰਸ਼ ਜ਼ਿਆਦੇ ਆ।